ਲੁਧਿਆਣਾ ਦੇ ਵਿੱਚ ਹੋਣ ਵਾਲੀਆਂ ਵੈਸਟ ਹਲਕੇ ਦੀਆਂ ਚੋਣਾਂ ਜੋ ਹੈ, ਉਹ ਇਸ ਵੇਲੇ ਜੰਗ ਦਾ ਮੈਦਾਨ ਬਣੀਆਂ ਹੋਈਆਂ ਨੇ। ਸੀਟ ਜਿਹੜੀ ਹੈ ਹੌਟ ਸੀਟ ਬਣੀ ਹੋਈ ਹੈ। ਤਾਂ ਹੁਣ ਚੋਣ ਪ੍ਰਚਾਰ ਥੰਮ ਚੁੱਕਿਆ ਹੈ। 19 ਤਰੀਕ ਨੂੰ ਚੋਣਾਂ ਹੋਣੀਆਂ ਨੇ, ਵੋਟਾਂ ਪੈਣੀਆਂ ਨੇ। ਹਾਲਾਂਕਿ 23 ਤਰੀਕ ਨੂੰ ਇਸ ਦੀ ਕਾਊਂਟਿੰਗ ਹੋਏਗੀ, ਪਰ ਇਸ ਤੋਂ ਪਹਿਲਾਂ ਜਦੋਂ ਚੋਣ ਪ੍ਰਚਾਰ ਥੰਮਿਆ ਤਾਂ ਬੀਤੀ ਰਾਤ ਨੂੰ ਦੇਖਿਆ ਗਿਆ ਕਿ ਕੁਝ ਲੋਕਾਂ ਦੇ ਵੱਲੋਂ ਉੱਥੇ ਸੂਟ ਤੇ ਹੋਰ ਸਮਾਨ, ਰਾਸ਼ਨ ਵੰਡਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਕੁਝ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਬਾਅਦ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਮਮਤਾ ਆਸ਼ੂ ਉੱਥੇ ਪਹੁੰਚਦੇ ਨੇ ਤੇ ਜੰਮ ਕੇ ਉੱਥੇ ਹੰਗਾਮਾ ਵੀ ਕੀਤਾ ਜਾਂਦਾ ਹੈ। ਤਸਵੀਰਾਂ ਵੀ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਪੰਜਾਬ ਦੇ ਲੁਧਿਆਣਾ ਦੇ ਵੈਸਟ ਹਲਕੇ ਦੇ ਵਿੱਚ ਜਿਹੜਾ ਹੁਣ ਚੋਣਾਂ ਹੋਣੀਆਂ ਨੇ, ਇਹ ਚੋਣਾਂ ਨੂੰ ਲੈ ਕੇ 19 ਜੂਨ ਨੂੰ VOTING ਪੈਣੀ ਹੈ ਤੇ ਉੱਥੇ ਹੀ ਇਸ ਦੀ ਕਾਊਂਟਿੰਗ ਜਿਹੜੀ ਹੈ 23 ਜੂਨ ਨੂੰ ਹੋਵੇਗੀ। ਇਸ ਤੋਂ ਪਹਿਲਾਂ ਦੇਖਿਆ ਜਾ ਰਿਹਾ ਹੈ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਬੀਤੀ ਰਾਤ ਕਰੀਬਨ 10 ਵਜੇ ਬੇਹੱਦ ਹੀ ਵੱਡਾ ਹੰਗਾਮਾ ਹੋ ਜਾਂਦਾ ਹੈ, ਜਦੋਂ congress ਦੇ ਕੁਝ ਕਾਰਜਕਰਤਾ।